ਇੰਨੇ ਘਰਾਂ ਦੇ ਜਾਗੋ ਜਾਣੀ, ਮੈਂ ਤਾਂ ਸੋਚ ਕੇ ਹੈਰਾਨ ਰਹਿ ਗਈ। ਉਸ ਤੋਂ ਪਹਿਲਾਂ ਮੈਂ ਮੰਨਤ ਨੂੰ ਕਰ ਦਿੱਤਾ ਜਲਦੀ ਜਲਦੀ ਤਿਆਰ। ਤੇ ਇਹ ਆ ਮੇਰਾ ਭਾਣਜਾ ਛੋਟੂ ਜਿਹਾ। ਮੰਨਤ ਨੂੰ ਤਿਆਰ ਕਰਕੇ ਜਦੋਂ ਮੈਂ ਆਪਣੀ ਭੈਣ ਨੂੰ ਆਵਾਜ਼ ਮਾਰੀ ਤੇ ਮੈਂ ਦੇਖਿਆ ਇਹਦਾ ਸੂਟ। ਮੈਂ ਕਿਹਾ, ਇੱਧਰ ਆ ਫਿਰ, ਤੈਨੂੰ ਇੱਕ ਚੀਜ਼ ਦਿਖਾਨੀ ਆ ਅੱਜ ਮੈਂ। ਕਹਿੰਦੀ, ਕੀ ਆ? ਮੈਂ ਕਿਹਾ, ਤੂੰ ਆ ਤਾਂ ਜਾ ਪਹਿਲਾਂ ਜਲਦੀ ਜਲਦੀ ਅੰਦਰ। ਜਦੋਂ ਮੈਂ ਇਹਨੂੰ ਅੰਦਰ ਰੂਮ ਦੇ ਵਿੱਚ ਲੈ ਕੇ ਗਈ, ਮੈਂ ਕਿਹਾ, ਦੇਖ ਸੂਟ, ਮੇਰੇ ਕੋਲ ਵੀ ਸੇਮ ਤੇਰੇ ਨਾਲ ਦਾ ਸੂਟ ਆ। ਪਰ ਸਾਨੂੰ ਪਤਾ ਨਹੀਂ ਸੀਗਾ ਕਿ ਸਾਡੇ ਦੋਵਾਂ ਕੋਲ ਇੱਕ ਤਰ੍ਹਾਂ ਦਾ ਸੂਟ ਆ। ਫਿਰ ਕੀ ਸੀ, ਅਸੀਂ ਜਾਗੋ ਵਾਲੇ ਦਿਨ ਮੈਚਿੰਗ ਕਰਕੇ ਇੱਕ ਤਰ੍ਹਾਂ ਦਾ ਸੂਟ ਪਾ ਲਿਆ। ਮੈਂ ਕਿਹਾ, ਨਾਲ ਸਾਰਿਆਂ ਨੂੰ ਪਤਾ ਲੱਗ ਜੂਗਾ ਭੈਣਾਂ ਭੈਣਾਂ ਨੇ ਮੈਚਿੰਗ ਸੂਟ ਪਾਇਆ। ਉਸ ਤੋਂ ਪਹਿਲਾਂ ਮੈਂ ਮਾਸੀ ਦੀਆਂ ਕੁੜੀਆਂ ਨੂੰ ਕਰ ਦਿੱਤਾ ਤਿਆਰ, ਜਿਨ੍ਹਾਂ ਦੀ ਭੈਣ ਦਾ ਵਿਆਹ ਆ। ਮੈਨੂੰ ਹੁੰਦਾ ਕਿ ਪਹਿਲਾਂ ਬੱਚੇ ਜਲਦੀ ਜਲਦੀ ਸਾਰੇ ਤਿਆਰ ਹੋ ਜਾਣ, ਆਪਣਾ ਕੋਈ ਨਹੀਂ, ਅਸੀਂ ਤਾਂ ਬਾਅਦ ਦੇ ਵਿੱਚ ਵੀ ਤਿਆਰ ਹੋ ਲਵਾਂਗੇ। ਇੰਨੇ ਨੂੰ ਆ ਗਿਆ ਮਾਸੀ ਦਾ ਮੁੰਡਾ, ਕਹਿੰਦਾ, ਦੀਦੀ ਤੁਸੀਂ ਮੈਨੂੰ ਵਲੌਗ ਦੇ ਵਿੱਚ ਲਿਆ ਨਹੀਂ। ਮੈਂ ਕਿਹਾ, ਚੱਲ ਫੇਰ ਕਰ ਐਕਸ਼ਨ। ਇੱਧਰ ਮੇਰਾ ਭਾਣਜਾ ਕਹਿੰਦਾ, ਮੈਨੂੰ ਨਹੀਂ ਪਤਾ, ਮੈਂ ਤਾਂ ਮਾਸੀ ਕੋਲੋਂ ਤਿਆਰ ਹੋਣਾ ਆ। ਫਿਰ ਕੀ ਸੀ, ਮੰਨਤ ਨੂੰ ਤਿਆਰ ਕਰਨ ਤੋਂ ਬਾਅਦ ਮੈਂ ਜੋਤ ਨੂੰ ਤਿਆਰ ਕੀਤਾ। ਆਪਣੇ ਵਾਰੀ ਤਿਆਰ ਹੋਣ ਦਾ ਟਾਈਮ ਹੀ ਨਹੀਂ ਮਿਲਿਆ। ਦੂਜੇ ਪਾਸੇ ਆਵਾਜ਼ ਆ ਗਈ ਸੀ ਕਿ ਫੋਟੋਗ੍ਰਾਫਰ ਆਇਆ, ਜਲਦੀ ਜਲਦੀ ਆ ਕੇ ਸਾਰੇ ਜਣੇ ਫੋਟੋਆਂ ਕਰਾ ਲਓ ਵੀ ਫੇਰ ਜਾਗੋ ਤੋਰਨੀ ਆ। ਫੇਰ ਕੀ ਸੀ, ਮੈਂ ਕਿਹਾ ਛੱਡ ਕੋਈ ਨਾ, ਗੁੱਤ ਬਾਅਦ ਦੇ ਵਿੱਚ ਕਰ ਲਵਾਂਗੇ, ਪਹਿਲਾਂ ਅਸੀਂ ਫੋਟੋ ਖਿਚਾ ਕੇ ਆਨੇ ਆ, ਉਹ ਨਾ ਰਹਿ ਜਾਵੇ। ਫਿਰ ਮੈਂ ਦੂਸਰੇ ਕਮਰੇ 'ਚ ਜਾ ਕੇ ਆਪਣੀ ਭੈਣ ਨੂੰ ਬੋਲਿਆ, ਮੈਂ ਕਿਹਾ ਪਹਿਲਾਂ ਜਲਦੀ ਜਲਦੀ ਮੇਰਾ ਸਿਰ ਵਾਹ ਦੇ ਵੀ ਜਾਗੋ ਨਾ ਤੁਰ ਪਵੇ ਕਹੀਂ, ਮੈਂ ਹੀ ਨਾ ਰਹਿ ਜਾਵਾਂ। ਮੇਰੀ ਭੈਣ ਨੇ ਕੀਤਾ ਮੇਰੇ ਵਾਲਾਂ ਦਾ ਹੇਅਰ ਸਟਾਈਲ ਤੇ ਭਾਬੀ ਜੀ ਨੇ ਕੀਤੀ ਗੁੱਤ। ਮੇਰੇ ਤਿਆਰ ਹੁੰਦੇ ਹੁੰਦੇ ਜਾਗੋ ਕੱਢਣ ਦਾ ਟਾਈਮ ਹੋ ਗਿਆ ਤੇ ਮੰਮੀ ਨੇ ਮਾਰੀ ਆਵਾਜ਼, ਕਹਿੰਦੀ ਆ ਜਾ ਜਲਦੀ ਜਲਦੀ, ਜਾਗੋ ਦਾ ਟਾਈਮ ਹੋ ਗਿਆ। ਜਾਗੋ ਲੈ ਕੇ ਬਾਅਦ ਚ ਜਾਵਾਂਗੇ, ਪਹਿਲਾਂ ਬੋਲੀ ਸੁਣੋ। ਦੇਖਿਆ ਕਿੰਨੀ ਘੈਂਟ ਬੋਲੀ ਸੀ ਕਿ ਮੇਰੀ ਭੈਣ ਦਾ ਵਿਆਹ ਕਿ ਮੈਂ ਤਾਂ ਨੱਚਦੀ। ਤੇ ਹੁਣ ਚੱਲਦੇ ਆਂ ਜਾਗੋ ਲੈ ਕੇ। ਤੇ ਮੈਂ ਤੁਹਾਨੂੰ ਦੱਸਿਆ ਕਿ ਮੈਂ ਆਪਣੇ ਘਰ ਦੇ ਵਿਆਹ ਨਹੀਂ ਦੇਖੇ। ਜਦੋਂ ਅਸੀਂ ਪੜ੍ਹਦੇ ਸੀ ਉਸ ਟਾਈਮ ਜਦੋਂ ਵਿਆਹ ਹੁੰਦੇ ਸੀ, ਅਸੀਂ ਕਹਿ ਦਈਦਾ ਕਿ ਸਾਨੂੰ ਤਾਂ ਪੈਸੇ ਦੇ ਦਿਓ 10-20 ਰੁਪਏ, ਅਸੀਂ ਤਾਂ ਘਰ ਰਹਿ ਲੈਣਾ, ਵੀ ਤੁਸੀਂ ਵਿਆਹ ਦੇ ਵਿੱਚ ਜਾਓ। ਤੇ ਅਸੀਂ ਪੈਸੇ ਲੈ ਕੇ ਘਰ ਰਹਿ ਲੈਂਦੇ ਹੁੰਦੇ ਸੀਗੇ। ਤੇ ਵਿਆਹ ਅੱਜ ਮੇਰੀ ਮਾਸੀ ਦੀ ਕੁੜੀਆਂ ਦਾ, ਦੋ ਕੁੜੀਆਂ ਦਾ ਇਕੱਠਾ ਹੀ ਵਿਆਹ ਆ ਤੇ ਜਾਗੋ ਵੀ ਦੋਵਾਂ ਦੀ ਆ। ਜਦੋਂ ਜਾਗੋ ਲੈ ਕੇ ਘੁੰਮਦੇ ਪਏ ਸੀਗੇ, ਮੈਂ ਕਿਹਾ ਇੱਕ ਘਰ, ਦੋ, ਤਿੰਨ, ਚਾਰ, ਪੰਜ, ਵੀ ਸਾਡੇ ਕੀ ਹੁੰਦਾ ਚਾਰ ਪੰਜ ਘਰਾਂ ਦੇ ਜਾਗੋ ਜਾਂਦੀ, ਜਿਹੜੇ ਮੇਨ ਮੇਨ ਖਾਸ ਘਰ ਹੁੰਦੇ ਆ। ਪਰ ਇੱਥੇ ਤਾਂ ਜਾਗੋ ਖਤਮ ਹੀ ਨਹੀਂ ਹੁੰਦੀ ਪਈ ਸੀਗੀ। ਮੈਂ ਤਾਂ ਤੁਰ ਤੁਰ ਕੇ ਥੱਕ ਗਈ। ਮੈਂ ਕਿਹਾ ਇੰਨੇ ਘਰਾਂ ਦੇ ਜਾਗੋ। ਮੈਂ ਮੰਮੀ ਨੂੰ ਬੋਲਿਆ ਕਿ ਸਾਡੇ ਤਾਂ ਸਿਰਫ ਖਾਸ ਖਾਸ ਘਰ ਦੇ ਜਾਗੋ ਜਾਂਦੀ ਹੈ। ਮੰਮੀ ਕਹਿੰਦੀ ਇਹ ਖਾਸ ਖਾਸ ਘਰ ਦੇ ਹੀ ਅਸੀਂ ਵੀ ਜਾਂਦੇ ਪਏ ਜਾਗੋ ਲੈ ਕੇ। ਮੈਂ ਕਿਹਾ ਇੰਨੇ ਖਾਸ ਖਾਸ ਘਰ, ਤੁਸੀਂ ਯਕੀਨ ਨਹੀਂ ਮੰਨੋਗੇ, ਘੱਟੋ ਘੱਟ 18-19 ਜਣਿਆਂ ਦੇ ਘਰ ਜਾਗੋ ਲੈ ਕੇ ਗਏ। ਮੈਂ ਕਿਹਾ ਮੈਂ ਤਾਂ ਆਪਣੀ ਜ਼ਿੰਦਗੀ 'ਚ ਪਹਿਲੇ ਵਾਰ ਹੀ ਦੇਖਿਆ ਵੀ ਇੰਨੇ ਘਰਾਂ ਦੇ ਜਾਗੋ ਲੈ ਕੇ ਜਾਣਾ। ਸਾਰਿਆਂ ਦੇ ਘਰ ਜਾਗੋ ਲੈ ਕੇ ਜਾਣ ਤੋਂ ਬਾਅਦ ਫਿਰ ਅਸੀਂ ਆ ਗਏ ਆਪਣੇ ਘਰ ਵਾਪਸ। ਤੇ ਸਾਡੇ ਆਂਦਿਆਂ ਨੂੰ ਡੀਜੇ ਹੋ ਗਏ ਸ਼ੁਰੂ। ਮੈਂ ਕਿਹਾ ਭੰਗੜਾ ਬਾਅਦ ਦੇ ਵਿੱਚ ਪਾਵਾਂਗੇ ਡੀਜੇ ਦੇ ਉੱਤੇ, ਸਭ ਤੋਂ ਪਹਿਲਾਂ ਅਸੀਂ ਸਾਰੇ ਜਣੇ ਜਾਗੋ ਦੇ ਨਾਲ ਫੋਟੋ ਖਿਚਾ ਲਈਏ। ਮੈਂ ਕਿਹਾ ਮੈਂ ਰਹਿ ਗਈ ਹਾਂ, ਮੇਰੇ ਸਿਰ ਤੇ ਵੀ ਦੀਦੀ ਹੁਣ ਜਾਗੋ ਰੱਖ ਦਿਓ। ਫਿਰ ਮੈਂ ਆਪਣੇ ਸਿਰ ਤੇ ਜਾਗੋ ਰਖਾ ਕੇ ਅਸੀਂ ਸਾਰਿਆਂ ਨੇ ਖਿਚਾਈ ਫੈਮਿਲੀ ਫੋਟੋ। ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਰਲ ਕੇ ਪਾਇਆ ਡੀਜੇ ਤੇ ਭੰਗੜਾ ਤੇ ਬਹੁਤ ਹੀ ਇੰਜੋਏ ਕੀਤਾ ਜਾਗੋ ਤੇ। ਮੈਂ ਤਾਂ ਪਹਿਲੇ ਵਾਰ ਦੇਖਿਆ ਹੈ ਘਰ ਦਾ ਵਿਆਹ ਤੇ ਮੈਂ ਤਾਂ ਕਈ ਦਿਨਾਂ ਤੋਂ ਵੇਟ ਕਰਦੀ ਪਈ ਸੀ ਵਿਆਹ ਦੀ, ਅੱਜ ਉਹ ਦਿਨ ਆਇਆ ਵਿਆਹ ਦਾ। ਇਹਦੇ ਨਾਲ ਹੀ ਵੀਡੀਓ ਵੀ ਹੁੰਦੀ ਇੱਥੇ ਹੀ ਖਤਮ। Bye bye.